ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੀਵਾਲੀ ਤੋਂ ਪਹਿਲਾਂ ਪੰਜਾਬੀਆਂ ਦੇ ਨਾਲ ਇੱਕ ਵੱਡਾ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਜਿਹੜੇ ਕਿ ਜਲਦ ਮੁਆਵਜ਼ੇ ਦਿੱਤੇ ਜਾਣਗੇ। ਬੀਤੇ ਦਿਨਾਂ ਦੇ ਵਿੱਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਦੇ ਨਾਲ ਕਾਫੀ ਭਾਰੀ ਨੁਕਸਾਨ ਹੋਇਆ। ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਕਿ ਪੂਰਨ ਤੌਰ ਤੇ ਤਬਾਹ ਹੋ ਚੁੱਕੀਆਂ ਸੀ, ਜਿਸ ਤੋਂ ਬਾਅਦ ਉੱਥੇ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਕਿ ਲੀਡਰਸ਼ਿਪ ਦੇ ਵੱਲੋਂ ਚੈੱਕ ਵੰਡੇ ਜਾ ਰਹੇ ਨੇ ਤੇ ਉੱਥੇ ਹੀ ਇਹ ਵਾਅਦਾ ਪੂਰਾ ਕਰ ਦਿੱਤਾ ਹੈ ਪੰਜਾਬ ਸਰਕਾਰ ਦੇ ਵੱਲੋਂ। ਚੇਤਨ ਸਿੰਘ ਜੋੜੇਮਾਜਰੇ ਦਾ ਬਿਆਨ ਸਾਹਮਣੇ ਆ ਰਿਹਾ ਤੇ ਮਿਸ਼ਨ ਚੜ੍ਹਦੀਕਲਾ ਨੂੰ ਲੈ ਕੇ ਉਹ ਸੁਨੇਹਾ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਸਰਕਾਰ ਦਾ ਧੰਨਵਾਦ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪੰਜਾਬ ਦੇ ਜੋ ਆਫਤ, ਜੋ ਹੜ੍ਹਾਂ ਕਾਰਨ ਨੁਕਸਾਨ ਹੋਇਆ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਦੀਵਾਲੀ ਤੋਂ ਪਹਿਲਾਂ ਅਸੀਂ ਤੁਹਾਡੇ ਜਿਹੜਾ ਮੁਆਵਜ਼ੇ ਦੀ ਰਾਸ਼ੀ ਹੈ ਉਹ ਤੁਹਾਨੂੰ ਦਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਆਫਤ ਜਿਹੜੀ ਐਸਕੀ ਐਤਕੀ ਵਾਰੀ ਆਈ ਹੈ, ਉਹ ਮੈਨੂੰ ਲੱਗਦਾ ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਦੋ ਤਿੰਨ ਦਹਾਕਿਆਂ ਤੋਂ ਬਾਅਦ ਪਹਿਲੀ ਵਾਰੀ ਕੋਈ ਐਡੀ ਵੱਡੀ ਮਾਰ ਪੰਜਾਬ ਤੇ ਪਈ ਹੈ। ਪਰ ਪੰਜਾਬ ਦੇ ਲੋਕ ਬੜੇ ਤਕੜੇ, ਜੋਸ਼ੀਲੇ, ਜਿਹੜੇ ਇੰਨੀਆਂ ਸੱਟਾਂ ਝੱਲਣ ਦੇ ਬਾਵਜੂਦ ਵੀ, ਉਹਨਾਂ ਨੇ ਇੰਨੀ ਮੁਸੀਬਤ ਦੇ ਵਿੱਚ ਵੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿੱਖਿਆ ਹੋਇਆ। ਸੋ ਜਦੋਂ ਵੀ ਕੋਈ ਪੰਜਾਬ ਤੇ ਭੀੜ ਹੋਈ ਆ ਪਈ ਆ, ਤਾਂ ਪੰਜਾਬ ਦੇ ਲੋਕ ਇਕੱਠੇ ਹੋ ਕੇ ਉਸ ਲੜਾਈ ਨੂੰ ਇਕੱਠੇ ਹੋ ਕੇ ਲੜਿਆ। ਉਹ ਅਸੀਂ ਦੇਖਿਆ ਕਿ ਜਿਵੇਂ ਮਾਝੇ ਬੰਨੀ ਅਸੀਂ ਦੇਖ ਰਹੇ ਹਾਂ ਕਿਵੇਂ ਜ਼ਮੀਨਾਂ ਹੜ੍ਹ ਗਈਆਂ, ਘਰ ਹੜ੍ਹ ਗਏ, ਪਸ਼ੂ ਰੁੜ ਕੇ ਪਾਕਿਸਤਾਨ 'ਚ ਚਲੇ ਗਏ, ਫੇਰ ਵੀ ਲੋਕ ਚੜ੍ਹਦੀ ਕਲਾ 'ਚ ਨੇ, ਪੂਰੀ ਜੋਸ਼ ਨਾਲ ਆਪਦੇ ਖੇਤ ਪੱਧਰੇ ਕਰਨ ਲੱਗੇ ਹੋਏ ਨੇ। ਔਰ ਇਹਦੇ ਵਿੱਚ ਅਸੀਂ ਦੇਖਿਆ ਕਿ ਜਦੋਂ ਕੋਈ ਮਾਰ ਪੈਂਦੀ ਹੈ ਤਾਂ ਉੱਥੇ ਜਿਹੜਾ ਰੇਤਾ ਇਕੱਠਾ ਹੋ ਜਾਂਦਾ ਸੀ, ਤਾਂ ਪਿਛਲੇ ਸਮੇਂ ਦੇ ਵਿੱਚ ਉਹ ਉਹਦੀ ਮਨਜ਼ੂਰੀ ਨਹੀਂ ਮਿਲਦੀ ਸੀ। ਸੋ ਮੁੱਖ ਮੰਤਰੀ ਸਾਹਿਬ ਨੇ ਪਹਿਲ ਕਦਮੀ ਕਰਦੇ ਹੋਏ ਕਿ ਜਿਹਦਾ ਖੇਤ ਉਹਦਾ ਰੇਤ, ਉਹ ਚੱਕ ਕੇ ਰੇਤ ਚੱਕ ਕੇ ਵੇਚ ਸਕਦੇ ਨੇ ਜਾਂ ਇਕੱਠਾ ਕਰ ਸਕਦੇ ਨੇ ਤਾਂ ਕਿ ਉਹਨਾਂ ਦੀ ਭਰਪਾਈ ਹੋ ਸਕੇ। ਔਰ ਆਪਣੇ ਆਪ ਪਿੰਡ ਨੇ ਜਿਹੜੇ ਇਹ ਹਾਸਮਪੁਰ ਮਾਂਗਟਾਂ, ਸਸੀਥੇ, ਭਗਵਾਨਪੁਰਾ, ਸਸਾ ਗੁੱਜਰਾਂ, ਤਰਮੇੜੀ, ਆਏ ਸਾਲ ਨੁਕਸਾਨ ਇਹਨਾਂ ਪਿੰਡਾਂ ਦੇ ਵਿੱਚ ਹੁੰਦਾ। ਹਾਸਮਪੁਰ ਮਾਂਗਟਾਂ ਦੇ ਵਿੱਚ ਤਾਂ ਆਏ ਸਾਲ ਹੀ ਜਿਹੜਾ ਨੁਕਸਾਨ ਹੁੰਦਾ, ਪਰ ਪਿਛਲੀ ਵਾਰੀ ਸੁੱਖ ਸ਼ਾਂਤੀ ਰਹਿ ਗਈ ਸੀ ਕਿਉਂਕਿ ਥੋੜਾ ਜਿਹਾ ਬਾਰਿਸ਼ ਵੀ ਘੱਟ ਪਈ, ਪਿੱਛੋਂ ਪਾਣੀ ਵੀ ਘੱਟ ਹੋਇਆ। ਪਰ ਐਤਕੀ ਜਿਹੜਾ ਨੁਕਸਾਨ ਹੋਇਆ ਉਹਦੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਮੁਆਵਜ਼ਾ ਜਿਹੜਾ ਦਵਾਂਗੇ। ਸੋ ਤਰਾਨਵੇਂ ਲਾਭਪਾਤਰੀ ਨੇ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ, ਇਹ ਨਹੀਂ ਕਿ ਸਭ ਦਾ, ਜਿਹੜੇ ਕੋਈ ਰਹਿ ਗਏ ਉਹਨਾਂ ਨੂੰ ਇਹ ਨਹੀਂ ਵੀ ਛੱਡਿਆ ਜਾਊਗਾ, ਕਿਉਂਕਿ ਅੱਜ ਦੇ ਦਿਨ ਸ਼ੁਰੂਆਤ ਹੈ ਜਿਹੜੀ ਪੰਜਾਬ ਦੇ ਵਿੱਚ ਕਰਨੀ ਸੀ। ਐਸਡੀਐਮ ਸਾਹਿਬ ਆਏ ਨੇ, ਤਹਿਸੀਲਦਾਰ ਸਾਹਿਬ ਆਏ ਨੇ ਔਰ ਮੈਂ ਤੁਹਾਡਾ ਭਰਾ ਹੋਣ ਦੇ ਨਾਤੇ ਤੁਹਾਡੇ ਵਿੱਚ ਆਇਆ। ਸੋ ਇਹਦੇ ਵਿੱਚ ਜਿਹੜੇ ਸਸੀ ਬ੍ਰਾਹਮਣਾਂ ਦੇ ਨੇ ਪੰਜਾਹ ਪਰਿਵਾਰ ਨੇ ਜਿਹੜੇ, ਉਹਨਾਂ ਦਾ ਮੁਆਵਜ਼ਾ, ਔਰ ਜਿਹੜਾ ਹਾਸ਼ਮਪੁਰ ਹੈ ਤਰਤਾਲੀ ਪਰਿਵਾਰ ਨੇ ਉਹਨਾਂ ਦਾ ਮੁਆਵਜ਼ਾ ਜਿਹੜਾ ਉਹਨਾਂ ਦਾ, ਇਹ ਤਰਾਨਵੇਂ ਨੇ ਟੋਟਲ, ਜਿਨ੍ਹਾਂ ਦਾ ਤਰਵੰਜਾ ਲੱਖ ਇਕਾਨਵੇਂ ਹਜ਼ਾਰ ਚਾਰ ਸੌ ਚੁਤਾਲੀ ਰੁਪਏ ਜਿਹੜਾ ਮੁਆਵਜ਼ਾ ਉਹ ਅਸੀਂ ਹੁਣ ਤੁਹਾਨੂੰ ਦਵਾਂਗੇ। ਜਿਹੜੇ ਰਹਿ ਗਏ ਉਹਨਾਂ ਦਾ ਵੀ ਬੜੀ ਜਲਦੀ ਆ ਜਿਹੜਾ ਇਨ ਬਿਟਵੀਨ ਮੈਨੂੰ ਲੱਗਦਾ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਦਿੱਤਾ ਜਾਊਗਾ। ਜਿਹੜੇ ਕਿਸੇ ਕਾਰਨ ਕਿੰਨਾ ਕਿੰਨਾ ਦੇ ਘਰ ਜਿਹੜੇ ਬਾਰਿਸ਼ਾਂ ਕਰਕੇ ਢਹਿ, ਉਹਨਾਂ ਨੂੰ ਵੀ ਉਹਦਾ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਊਗਾ। ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦੇ ਹਾਂ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ।